ਅੱਜ ਦੋ ਕਹਾਵਤਾਂ ਸੱਚੀਆਂ ਹੋਈਆਂ ਕਹਿੰਦੇ ਸੱਤ ਸੁੰਘ ਗਿਆ ਇਦਾਂ ਕਹਿੰਦੇ ਹੁੰਦੇ ਇੱਕ ਕਹਿੰਦਾ ਮਿਸਤਰੀ ਕਾ ਚ ਬਾੜ ਨੇ ਸੌਕੇ ਦੇ ਕੱਟਣੇ ਸੌਕੇ ਇਦਾਂ ਔਖੇ ਬਦੂਨੇ ਇਹ ਦੋਨੇ ਕਹਾਵਤਾਂ ਸੱਚੀਆਂ ਹੋਈਆਂ ਅੱਜ ਸਿਰਫ ਲੱਕੜੀ ਵਾਲੇ ਆਇਆ ਬਾਕੀ ਨੂੰ ਸੱਤ ਸੁੰਘ ਗਿਆ ਕੱਢੇ ਕਿਹਦੇ ਹਾਂਜੀ ਓਏ ਆਏ ਨਹੀਂ ਹੈਗੇ ਅੱਜ ਕੋਈ ਵੀ ਡੀਜ਼ਲੀ ਵਾਲੇ ਤੇ ਮੇਰਾ ਵੀ ਕੰਮ ਖੜਾ ਹੈ ਤੇ ਦੂਜਿਆਂ ਦਾ ਨਹੀਂ ਖੜਾ ਹੈ ਚਾਣ ਲਈ ਬਣੀ ਹੈ ਕਿਸੇ ਦੀ ਵੀ ਤੇ ਸਾਰੀ ਚਾਲ ਖਰਾਬ ਕਰਦੀ ਸਾਡੀ ਇਹ ਬਿਜਲੀ ਵਾਲੇ ਨੇ ਹੁਣ ਬਿਜਲੀ ਵਾਲਿਆਂ ਕਰਕੇ ਬਿਜਲੀ ਵਾਲਿਆਂ ਸਾਰੀ ਚਾਲ ਖਰਾਬ ਕਰੀ ਆ ਬਾਕੀ ਸਾਰਾ ਠੀਕ ਤਾਂ ਹੈ ਉਹਨੇ ਕੰਮ ਕੀਤਾ ਹੋਰ ਪਾਸੇ ਫੜਿਆ ਹੋਇਆ ਤਾਂ ਔਰ ਤੁਹਾਨੂੰ ਫੋਨ ਕਰਕੇ ਥੋੜੇ ਮੈਂ ਕਰਦਾ ਹਾਂ ਸੈਟਿੰਗ ਕਿਸਦਾ ਦੀ ਤੇ ਜੇ ਹੁਣ ਆਊਗਾ ਤਾਂ ਮਾਰਾਪੀ ਕਹਿ ਕੇ ਗਿਆ ਕਹਿੰਦਾ ਬਗੜ ਨੂੰ ਮੇਰੀ ਲਪਾਈ ਹੋ ਜਾਵੇ ਜੇ ਬਿਜਲੀ ਆਵੇ ਬਗੜ ਦੀ ਲਪਾਈ ਹੋਣੀ ਸਾਰਾ ਕੁਝ ਹੋਣਾ ਹੈ ਯਾਰ ਜਦੋਂ ਸਿਰਫ ਨਟਾਇਲ ਵਾਲਾ ਨਾ ਬਿਜਲੀ ਵਾਲਾ ਨਾ ਮਿਸਤਰੀ ਤੇ ਲੱਕੜਾ ਲੱਕੜਾ ਵੀ ਹੁਣੀ ਬੜੇ ਆ ਕੇ ਹਲੇ ਅਸੀਂ ਉੱਥੋਂ ਤਾਂ ਕੈਂਟਰ ਚ ਦੇਖਦੇ ਤੇ ਅ ਕੱਲ ਨੂੰ ਜਾਂ ਪਰਸੋਂ ਨੂੰ ਸਾਰਾ ਸਮਾਨ ਫਿਰ ਇੱਥੇ ਇਹ ਕਮਰੇ ਚ ਆ ਜਾਣਾ ਇੱਥੇ ਬੈੱਡ ਵੀ ਗੱਦੇ ਰੱਖ ਦੇਣੇ ਤੇ ਟੀਵੀ ਉੱਥੇ ਲਾ ਦੇਣਾ ਨਟ ਲਿਆ ਕੇ ਇੱਥੇ ਰੱਖ ਲੈਣਾ ਸਾਰਾ ਹੁਣ ਇੱਥੋਂ ਸਪਲਾਈ ਸਾਰੀ ਚੱਲੇ ਘੜੀ ਹੁਣ ਸਾਡੀ ਉੱਧਰ ਦੇ ਸਾਰਾ ਹੁਣ ਸਮਾਨ ਨਾ ਜਗ ਤਕਰੀਬਨ ਸਾਰਾ ਚੱਕ ਲਿਆ ਜਾਂਦਾ ਸਾਰਾ ਪੈਕ ਹੈ ਬਸ ਹੁਣ ਉੱਥੇ ਟੀਵੀ ਰਹਿ ਗਿਆ ਸਾਡਾ ਇੱਕ ਬਸ ਬਾਕੀ ਫਿਰ ਮੇਰਾ ਹੂੰ ਸੋਈ ਦਾ ਸਮਾਂ ਆ ਤੇ ਔਰ ਸੋਈ ਚਲ ਹੌਲੀ ਹੌਲੀ ਆਈ ਜਾਊਗਾ ਤਾਂ ਉਹ ਤਾਂ ਐਡਾ ਹੋਣੀ ਉਹਦਾ ਫਰਿੱਜ ਆ ਉੱਥੇ ਰੱਖ ਲਾਂਗੇ ਆਪਾਂ ਆਹੋ ਦੇਖ ਦੇਣ ਜਿੱਥੇ ਲੋਕਲ ਹਾਂ ਉੱਥੇ ਉੱਥੇ ਰੱਖ ਲਾਂਗੇ ਫਰਿੱਜ ਉਧਰ ਸਭ ਪਿੱਛੇ ਫਰਿੱਜ ਉੱਥੇ ਆ ਜਾਊਗਾ ਤੇ ਮੈਂ ਸੋਚਦਾ ਇੱਥੇ ਆਹਾ ਤੂੰ ਪਹਿਲਾਂ ਕੰਨ ਮਾਰ ਦਿਆ ਕਰ ਇਹਦੇ ਪਰਪ ਇੱਥੇ ਚਾਦਰ ਜੀ ਪਵਾ ਦਮਾ ਲੇ ਉਹ ਨਹੀਂ ਆਪਣੀ ਉੱਧਰ ਉਹ ਪਈਆਂ ਉਹਨੂੰ ਕਿ ਉਹ ਹੀ ਪਾ ਦੂਗਾ ਇੱਥੇ ਤੱਕ ਨੂੰ ਇਹਦੇ ਇੱਥੇ ਤੱਕ ਆਹਾ ਤੇ ਤੇਰਾ ਪਰਦਨ ਕਵਰ ਹੋ ਜਾਊਗਾ ਫਿਰਾਂ ਇੱਥੇ ਤੇਰੀ ਰਸੋਈ ਆ ਜਾਊਗੀ ਫਿਰਾਂ ਇੱਥੇ ਸਾਰੀ ਆਪਣੀ ਇੱਥੇ ਖਾਣੇ ਪੀਣ ਹਾਂ ਮੀਂਹ ਕਣੀ ਦੇ ਵੀ ਉਹ ਮਿਸ਼ਾਂਵਾਰ ਹੋਊਗੀ ਫਿਰ ਇੱਥੇ ਟੇਡੀਆਂ ਹੀ ਪੈਣੀਆਂ ਉੱਪਰ ਤੇ ਆਏ ਉਹ ਦੇਖਣਾ ਪਾਦਾਂਗੇ ਬੰਨਾ ਕੁਝ ਸਟਾਕ ਕਰਾਂਗੇ ਉਹਨਾਂ ਨੂੰ ਚੱਕਰ ਤੂੰ ਆਪਣੀ ਅੜ ਜੀ ਨਹੀਂ ਹੈਗੀ ਟੇਡੀਆਂ ਨਹੀਂ ਹਾਂ ਹਾਂ ਜੰਗਲੇ ਪਰ ਤੇ ਰੱਖ ਕੇ ਇਧਰ ਨੂੰ ਪਾ ਦੋ ਟੀਨਾ ਬੰਨੂ ਟੇਡੀਆਂ ਕਰ ਦੇਣੀ ਉਰਨ ਵੀ ਨੇ ਜਾਣਾ ਇਹ ਵੀ ਰੱਖਣੀਆਂ ਪੈਣੀਆਂ ਹਵਾ ਨੇਰੀ ਨੂੰ ਰਿਆ ਕੇ ਫਿਰ ਕੇ ਕਰੂੰਗੀ ਤੂੰ ਇਹ ਤਾਂ ਹੈ ਹਾਂ ਚਲ ਆ ਦੇਖਦੇ ਦੇਖਦੇ ਕਰਦੇ ਜਗਾੜੇ ਦਾ ਬੰਨ ਕੁਝ ਹੁੰਦੀ ਆ ਤਾਂ ਤੇ ਇਧਰ ਆ ਪਰਦਾ ਲੱਗ ਚੁੱਕਿਆ ਤੋ ਚਲ ਜੀ ਹਾਂ ਵੀ ਕਾਲੋ ਅਜੇ ਕਾਲੋ ਤੂੰ ਮੇਰਾ ਖੇਤਾਂ ਨੂੰ ਮੈਂ ਖੇਤਾਂ ਚ ਮੈਂ ਖੇਤਾਂ 'ਚ ਜਿਹੜਾ ਕੱਢਿਆ ਆ ਗੁੱਜਰ ਬਾਈ ਉੱਥੇ ਲੱਗਿਆ ਇੱਕ ਕਾਲੂ ਜਾਂ ਪਰਸਨਲ ਲਾਈਵ ਇੱਕ ਮੋਟਰ 'ਤੇ ਪਾਵਾਂਗੇ ਜੇ ਤੁਸੀਂ ਚਾਹੁੰਦੇ ਗੁੱਜਰ ਬਾਈ ਦੇ ਨਾਲ ਲਾਈਵ ਹੁਣ ਉੱਥੇ ਤੇ ਪਾਏ ਨੂੰ ਖੜਾ ਮੈਂ ਕੈਮਰਾ ਫਾਸ ਕਰ ਤੈ ਇੱਕ ਮੋਟਰ 'ਤੇ ਵੀ ਲਾਈਵ ਆਵਾਂਗਾ ਅਜੇ ਵੀ ਆ ਜਾ ਹੱਲ ਬੜੇ ਕਮੈਂਟ ਆਏ ਹੋਏ ਤਾਂ ਕਹਿੰਦੇ ਵੀ ਤੁਹਾਡੇ ਜਿਹੜੀ ਆਪਣੀ ਕਾਪੂੜਾ ਜਚਿਆ ਨਹੀਂ ਤੇ ਹੁਣ ਤੁਸੀਂ ਦੇਖੋ ਵੀ ਕੁਝ ਜਚਿਆ ਕਿ ਨਹੀਂ ਇਹ ਟਮਾਟਰ ਵੀ ਕਹਿੰਦੇ ਗ੍ਰੇਟ ਆਇਲ ਕੌਣ ਲਾਉਂਦਾ ਅਸੀਂ ਲਾਉਂਦੇ ਆਂ ਜੇ ਤੁਸੀਂ ਨਹੀਂ ਲਾਉਂਦੇ ਕੀ ਕਰਾ ਜੀ ਅੱਛੇ ਇਹ ਛੋਟਾ ਲਾਤਾ ਨਾ ਨਾ ਬੜਾ ਲਾਉ ਕਹੇ ਇਹਦਾ ਮੂੰਹ ਛੋਟਾ ਜੀ ਲੋਕ ਬੜਾ ਆਇਆ ਨੇ ਤੇ ਦੋ ਬੱਲੇ ਐ ਨਾ ਕਿੱਥੇ ਲੱਗਦੇ ਫਿਰ ਵੀ ਜੁੜੀਆਂ ਲਾਉਂਦੇ ਆਂ ਸੰਭਲ ਲੈ ਜੀ ਸਿੰਗਲ ਵਾਲਾ ਇੱਧਰ ਸੱਜਦਾ ਜੀ ਇੱਧਰ ਨੀ ਆ ਜਾਂਦੀ ਇਹਨੂੰ ਲਵਾਇਆ ਹੋ ਬਾਈ ਕਿਦੋਂ ਐਂਸ ਨੂੰ ਇੱਕੋ ਲੋਣਾ ਲਵਾ ਲਾ ਪਾ ਕੋ ਚੱਕਰ ਦੀ ਪੇ ਆਣ ਕੋ ਲੋਕ ਪਿੱਛੇ ਖੁੱਲ੍ਹੇ ਆਏ ਬਾਈ ਆਏ ਆ ਨਾਲੇ ਹਾਂ ਕੋਈ ਨਾ ਬਾਅਦ ਵਿੱਚ ਦੇਖ ਲੈਂਦੇ ਹਾਂ ਠੀਕ ਆ ਇੱਧਰੋਂ ਅੱਗੇ ਦੇਖ ਲੂ ਬਾਅਦ ਦੇਖ ਲਊਂ ਦੱਸ ਦਊਂ ਬਾਅਦ ਦੇਖ ਤੇ ਕਿਹਨਾਂ ਦਾ ਨਾ ਲਾਇਆ ਹੈ ਜੇ ਲਾਉਣਾ ਤਾਂ ਦੱਸ ਲਾ ਦਿੰਦੇ ਆ ਬਾਹਰ ਬਾਹਰ ਜੇ ਲਾਉਣਾ ਤਾਂ ਜੇ ਲਾਉਣਾ ਲਾ ਦੇ ਸੋ ਨਹੀਂ ਲਾ ਦੇ ਸਾਹ ਵੀ ਕਿ ਦਸਾਂ ਵੀ ਦਰੂ ਮੁੱਤ ਲਾ ਦੇ ਲਾ ਦੇ ਲਾ ਦੇ ਦੱਸੋ ਫਿਰ ਜੇ ਲਾਉਣਾ ਇੱਕ ਹੌਲੇ ਵਿੱਚ ਲਾਉਗਾ ਪਰ ਆ ਜੀ ਹਾਂ ਚਲੋ ਤੁਸੀਂ ਦੱਸੋ ਤੇਰਾ ਕੀ ਕਹਿੰਦਾ ਲਾਉਣਾ ਤਾਂ ਲਾਉਣਾ ਮੇਰੀ ਸਲਾਤ ਵੀ ਜਿੱਕਣ ਅੰਦਰ ਸਮਾਨ ਰੱਖਿਆ ਹੋਆ ਵਿਚਾਰ ਬਾਹਰ ਵੀ ਅਗਲਾ ਲਾ ਕੇ ਚੱਲ ਜਾਨਾ ਚਲ ਅਗਲਾ ਦੇ ਭਾਈ ਲਾ ਦੇ ਲਾ ਦੇ ਲਾ ਦੇ ਲਾ ਦੇ ਕੋਈ ਚੱਕ ਲੈ ਇਹਨਾਂ ਨੂੰ ਉਹਨਾਂ ਦੇ ਲੋਕ ਲਾ ਭਾਈ ਦਾ ਬੜੀ ਜਿਹੜੀ ਬਰਾਹਮਣ ਦੀ ਦੱਬੀ ਤਾਂ ਹਾਂ ਤੇ ਉਧਰ ਨਾ ਤੇ ਚਲ ਉਹ ਨਹੀਂ ਪਰ ਵਿੱਚ ਲੋਕ ਨਹੀਂ ਨਾ ਸੱਜਦਾ ਇੱਧਰ ਹਾਂ ਇਹ ਇਹ ਵਿੱਚ ਹੁਣ ਦੇਖੋ ਕਿੰਨੀ ਡਾਣ ਲੱਗ ਰਹੀ ਫੀਲ ਲੱਗ ਗਈ ਹਾਂ ਮੈਂ ਸਮਝ ਗਿਆ ਸਾਡੀ ਚੱਲ ਹਾਂ ਮੈਨੂੰ ਲੱਗਿਆ ਕੱਲ ਨੂੰ ਫੇਰ ਬੈਠ ਕੇ ਨਾ ਸੁਣ ਇੱਥੇ ਤਾਂ ਨਾ ਥੋੜਾ ਜਿਹਾ ਉੱਪਰ ਫਰਕ ਲੱਗ ਰਿਹਾ ਏ ਯਾਰ ਇੱਥੇ ਤੇ ਹਾਂਜੀ ਉਹ ਉੱਪਰ ਤੇ ਚਿੱਟਾ ਚਿੱਟਾ ਦਿਖ ਰਿਹਾ ਉੱਪਰ ਤੇ ਰੇਕ ਕਿਹੜਾ ਇੱਧਰ ਤੇ ਦੇਖ ਚਿੱਟਾ ਥੋੜਾ ਜਿਹਾ ਉਹ ਦੇ ਪਰ ਗਾਇਵ ਦਿਖਦਾ ਥੋੜਾ ਜਿਹਾ ਉਹ ਤਾਂ ਹਟ ਦੇਣਾ ਬਈ ਜੇ ਇਹਦੇ ਪਾਲਸ ਵੱਜਣੀ ਨਾ ਕਿਨਾਰੀ ਪਰ ਸਾਰਾ ਤਾਂ ਦਿਖਣੇ ਤੇ ਬੰਦ ਹੋ ਜਾਣਾ ਹਾਂ ਹਟ ਜਾਣੇ ਸਾਰੇ ਸੈਟਿੰਗਾਂ ਛੱਤੀ ਕਰਦੇ ਨੇ ਸੈਟਿੰਗ ਉਹਨਾਂ ਮੈਨਾਂ ਦੀਆਂ ਨਾਲ ਨਾਲ ਸਭ ਨਾਲ ਵੀ ਤਾਂ ਕਿ ਆਹ ਤਾਂ ਖੁੱਲਣਾ ਹੀ ਪਏ ਨਹੀਂ ਜੇ ਪਾਲਸ ਕਰਦੀ ਐ ਇਹ ਆਹ ਕਿ ਕਰਿਆ ਜੋਗੜ ਫਿਰਾਂ ਜੋੜ ਲਾਇਆ ਇੰਦਾ ਲਾਇਆ ਹੈ ਮੈਨੂੰ ਇੰਦਾ ਮਜ਼ਬੂਤ ਕਰਿਆ ਉਹ ਥੋੜਾ ਜਿਹਾ ਉਸ ਤੇ ਦਾ ਅੱਛਾ ਇਹ ਵੀ ਬਾਬੇ ਜਣਾ ਗੋਲ ਲਾਉਂਦੇ ਨਾਮ ਕਰ ਹਾਂ ਅੱਜ ਸ਼ੌਂਕ ਡੱਬੀ ਵਾਲੇ ਦੇਖੀਏ ਹਾਂ ਇਹ ਕੰਗੀ ਜੋੜ ਹੈ ਅੱਛਾ ਕੰਗੀ ਜੋੜ ਕਹਿੰਦੇ ਇਹਨੂੰ ਭਾਈ ਆਹ ਦੇਖ ਲਓ ਭਾਈ ਆਹ ਕੰਗੀ ਜੋੜ ਆ ਹਾਂ ਉਹਦੇ ਕੱਪੜੇ ਕੱਪੜੇ ਬਦਲਾ ਦਿਓ ਯਾਰ ਇਹਦੇ ਇੱਕ ਉੱਧਰ ਦੇ ਹੀ ਪਾਈ ਪਿਲ ਜਾਂਦਾ ਹੈ ਕੱਪੜੇ ਕੁੱਪਰੇ ਦੇ ਦਿਓ ਨੂੰ ਬੜਾ ਕੱਪੜੇ ਦਾ ਇਸ ਤਰ੍ਹਾਂ ਤੇ ਦੱਸਦੇ ਭਾਦੇ ਆ ਜੀ ਤਾਂ ਦੇ ਕੰਮ ਜੇ ਮੱਖਾਣਾ ਤੇ ਸਿੰਗਾ ਸਿੰਨਾ ਤਾਂ ਇੱਕੋ ਵਾਰ ਕਿਤੇ ਇੱਕੋ ਵਾਰੀ ਬਦਲੇ ਹੁਣ ਕੱਲ੍ਹ ਵਾ ਕੇ ਆ ਯਾਰ ਜੇ ਵੀ ਤਾਂ ਉਹੀ ਚੱਲਣਾ ਹੈ ਨਾ ਕਿਤੇ ਇਹ ਨਹੀਂ ਬਦਲਦੇ ਜਿੱਦਣ ਲੱਗਿਆ ਹੁਣ ਮੈਂ ਰੋਜ਼ ਉਹੀ ਧੋ ਦੋ ਕੇ ਪਾ ਲਈ ਜੀ ਉਹ ਮੈਂ ਗਾਇ ਵਾਇਰ ਰਾਤੀ ਦਾ ਹੀ ਬੇਤਿਕਾ ਮੈਂ ਅੱਗਾ ਨਹੀਂ ਕਰਦੇ ਆ ਤੁਸੀਂ ਉਹ ਨੱਪਣੀ ਪਹਿਣੀ ਕਿਤੇ YouTube ਲਈ ਪਈ ਕਿਤੇ ਨੱਪੀ ਕਿਤੇ T-shirt ਤਾਂ ਜਿਹੜੀ ਪਈਆਂ ਬਣੋ ਦੇ ਦੀ ਕਿਨੂੰ ਨਾ ਜੀ ਬੋਲੀ ਆਂਗੀ ਬੇਤਿਕਾ ਕਰਦੇ ਆ ਤੁਸੀਂ ਤਾਂ ਕਰਦੇ ਇਹ ਜਿਹੜੀ ਪਈ ਹੁਣ ਸੁਣਾ ਆਪ ਲੋਕ ਆ ਕਹਿੰਦਾ ਬੜੀ ਠੀਕ ਹੈ ਬੜੀ ਠੀਕ ਹੈ ਆ ਬੈਰਾਂ ਦੇ ਬਾਈਕਲ ਕਲਾ ਉਹ ਕੁੱਤੇ ਉਹ ਬੱਸ ਹੱਥੋਂ ਬਾਹਰ ਖੜ ਜਾ ਲੈ ਉਹਨੂੰ ਸਾਥੇ ਲੈ ਜਾ ਟੰਕ ਚਾਹਾਂ ਆ ਇਹਨਾਂ ਨੂੰ ਕੋਲੂ ਗੱਪਰ ਕਰਨੇ ਪੈਣੇ ਆ ਹਾਂ ਦੋਹੇ ਫੋੜ ਅੱਛਾ ਚਾਰ ਪਾਈ ਇੱਥੇ ਦਰਾਜੇ ਨਾਲ ਲੱਗੇਗਾ ਸਾਲ ਬੁਦਰਾਜੇ ਨਾਲ ਲੱਗੇਗਾ ਹਾਂ ਇਹ ਕਿੱਥੇ ਕਰੂਗੇ ਇੱਥੇ ਖਾਲੀ ਛੱਡ ਦੇ ਆਦਰ ਵਿੱਚ ਆ ਰਿਹਾ ਨਹੀਂ ਛੇ ਦੇ ਬਠੀ ਵਿੱਚ ਤਾਂ ਕੰਨ ਬੰਦ ਤੋੜ ਬਣਾਣੀ ਉਹ ਇੱਥੇ ਦਰਾਜ 깔 ਹੈ ਬਾਹਰ ਨਿਕਲਣਾ ਉਹ ਤੋਂ ਬਾਹਰੇ ਆ ਜਣੇ ਤੇਰੇ ਲੱਕੜ ਤੇ ਬਾਹਰ ਆ ਜਣੇ ਤਾਂ ਸਾਲ ਲਾਏ ਮੈਂ ਕਿੰਨੀ ਚੌੜੇ ਬੈਟਾ ਦੇ ਬੈਟੇ ਦੇ ਬਰਾਬਰ ਰਹਿਣੀ ਨੇ ਲੋਕ ਪਰ ਠੀਕ ਹੈ ਨਾ 6 ਫੁੱਟ ਦੇ ਬਾਠ ਠੀਕ ਚੌੜੀ ਇੱਥੇ ਏਸੀ ਦਾ ਦੇਖ ਲਈ ਹਾਂ ਹਾਂ ਕੋਣੇ ਕੋਣ ਨੂੰ ਨਾ ਕੋਣ ਨੂੰ ਇਹ ਆਹਾਂ ਲਾ ਕੇ ਪਰੰਤ ਕੱਤੇ ਰੱਖਣੀ ਆ ਆਇਓ ਕੱਤੇ ਰੱਖਣੀ ਆ ਉਹਦੇ ਇੱਕ ਕੋਣੇ ਕੋਈ ਛੇ ਕਰਦੇ ਜੂ ਆਈਓ ਸਾਡੇ ਗੱਲ ਕੋਣੇ ਨੂੰ ਜਾਨਾ ਰੋਟਾ ਜੇਲੇ ਨੂੰ ਸੰਦੇਸ ਕਰਦੇ ਪਾਰੋਂ ਇਸ ਗੱਲ ਨੂੰ ਪਾਈ ਦੀ ਗੱਲ ਨਹੀਂ ਆਉਣਾ ਲੱਗਣਾ ਹੁੰਦਾ ਜਿਹੜਾ ਹਾਂ ਇੱਥੇ ਉੱਪਰ ਲੱਗਾ ਉਹ ਦੇਖਦੇ ਕਿੱਥੇ ਗਿਆ ਵਸ ਤੇ ਆ ਮਰਦੂ ਜਗ੍ਹਾ ਉੱਤੇ ਆ ਉਹ ਇੱਥੇ ਲਾਈਟ ਦਾ ਕਿਆ ਕਰਿਆ ਫਿਰ ਇਹਦਾ ਪਿੱਛੇ ਉਹ 6 ਬੁੱਟੇ ਆ 6 ਬੁੱਟੇ 0 43 ਉੱਤੇ ਲਾਈਟ ਦੀ ਤਾਰ ਪਿੱਛੇ ਕੱਢੀ ਕਿਥੇ ਇੱਥੇ ਕੱਢੀਆਂ ਬਾਬਾ ਉਹਨੇ ਉੱਪਰ ਕਢਾ ਕੇ ਛੱਡ ਗਿਆ ਹੱਤੇ ਹਾਂ ਜੇ ਮੈਂ ਲਾਉਂਗਾ ਫਿਕੜੋ ਅੱਛਾ ਫਿਰ ਸਬਕਸੇ ਜਾਈਂਦਾ ਉੱਪਰ ਆ ਠੀਕ ਆ ਫਿਰ ਜਿੱਧਰੋਂ ਕੱਢੀ ਨਹੀਂ ਕੱਢ ਲੂਗਾ ਫਿਰ ਚੌਂਤਰੀ ਚ ਜਿਹੜਾ ਹੈ ਨਾ ਲਾ ਪੜੀ ਆਹੇ ਉਹ ਸੋਸੂਏ ਆ ਦੋੜੇ ਦੋਤ ਮੀਂਹ ਹਾਲੇ ਵੀ ਡਰੇ ਹੀ ਨਾ ਕੰਮ ਨੂੰ ਜੀ ਨਹੀਂ ਕਰਦਾ ਉਹਦਾ ਉਹਨਾਂ ਕੰਮ ਕਿਤੇ ਹੋਰ ਇਹਦਾ ਕੰਮ ਨਹੀਂ ਬਾਬੇ ਇਹਦੇ ਬਰਾਬਰ ਰੱਖਣੀ ਆ ਉਹਦੇ ਏਸੀ ਆਜੂ ਫਿਰ ਉੱਪਰ ਫਿੱਟ ਹੋ ਜਾ ਹਾਂ ਥੋੜੀ ਛੋਟੀ ਕਰਦੇ ਆ ਥੋੜੀ ਮਾਮੂਲੀ ਕਰ ਦੋ ਇੰਚ ਦਾ ਫਰਕ ਬਾਰ ਹਾਂ ਇੰਚ ਦਾ ਨਹੀਂ ਫਿਰ ਜ਼ਿਆਦਾ ਪਾ ਦੋ ਬਹੁਤ ਹੈਗਾ ਇੰਨੀ ਕਰ ਲਓ ਫਿਰ ਸਾਢੇ ਪੰਜ ਕਰ ਦੋ ਸਾਢੇ ਪੰਜ ਕਰ ਲਾ ਫਿਰ ਬਹੁਤ ਆ ਉਹਦਾ ਇੱਥੇ ਆ ਜਣਾ ਬੱਟਾ ਦਾ ਐਲ.ਈ.ਡੀ. ਦਾ ਇੱਥੇ ਲੱਗਣੀ ਹਾਂ ਹਾਂ ਉੱਪਰ ਉਪਰ ਵੈਸੀ ਰੱਖ ਲੇਡੀ 6 ਇੰਚ ਬਣਾ ਜਾ ਇੱਥੇ ਦਰਾਜ ਆ ਲੈਣੇ ਹੁਣ ਥੱਲੇ ਇਹਦੇ ਕਰ ਦੇਣਾ ਉੱਪਰ ਨੂੰ ਸਾਰੇ ਹਾਂ ਹਾਂ ਉਹ ਤਾਂ ਉੱਪਰ ਜਾ ਕੇ ਆਉਣਾ ਬਾਈ ਏਸੀ ਦਾ ਉਹਦਾ ਠੀਕ ਹੈ ਏਸੀ ਤਾਂ ਪੈਪੜੀ ਜਿਹਾ ਹੋਣਾ ਉਹ ਤੇ ਮੈਂ ਹੋਈ ਨਾ ਜਗ੍ਹਾ ਤਾਂ ਬਹੁਤ ਏਸੀ ਨੂੰ ਤਾਂ ਜੀ ਬੜਾ ਠੀਕ ਹੈ ਏਸੀ ਤਾਂ ਵੱਧੂ ਜਗ੍ਹਾ ਪਈਏ ਜੇ ਛੇ ਦੀ ਵੀ ਲਾਉਣੀ ਹੈ ਤਾਂ ਵੱਧੂ ਜਗ੍ਹਾ ਛੇ ਨਾਲ ਆਇਆ ਫਿਰ ਬਰਾਬਰ ਹੀ ਸੋਹਣੀ ਲੱਗੂਗੀ ਤਾਂ ਛੇ ਕਰਦੇ ਕਰੋ ਇੱਥੇ ਕਰਨਾ ਛੇ ਦੀ ਥੋੜੀ ਥੱਲੇ ਤਾਂ ਦੋ ਇੰਚ ਦੋ ਇੰਚ ਹੇਠਾਂ ਕਰਨਾ ਉਸੇ ਗੜਮੇ ਮਨ ਕੇ ਦੇਖਣਾ ਆ ਦੀ ਹੈ ਤੇ ਉਹ ਐਲਈ ਫਿਰ ਉਹੀ ਰੱਖਣੀ ਹੋਵੇ ਪੱਟ ਕੇ ਕਰੀ ਉਹੀ ਰੱਖਦੇ ਉਦੋਂ ਦਾ ਪੱਟਾ ਜੀ ਲਾ ਦਈਆਂ ਰਹਾ ਕਾਲੀ ਬੱਟਾ ਲਾ ਦੇ ਤੇ ਫਿਰ ਠੀਕ ਜਾਉ ਬੱਟਾ ਲਾ ਦੇ ਵਸੇ ਕਹਤਾ ਨੋਟ ਦਾ ਲੱਕੜਾ ਤਾਂ ਹੈ ਡੀਤੀ ਵੈਸੇ ਪ੍ਰੋਵੀਜ਼ਨ ਦੇ ਦਿੱਤੀ ਜਿਹੜੀ ਨੂੰ ਕਾਲੀ ਲੱਗ ਜਾਂਦੇ ਜਿਹੜਾ ਚਿੱਟਾ ਬੱਟਾ ਨਹੀਂ ਤਾਂ ਗੱਪੇ ਬੋਲ ਉਹ ਹੀ ਟਾਕ ਲੱਗਦੀ ਆ ਉਹ ਬੜਾ ਵਸ ਬੱਠੀ ਠੀਕ ਆ ਸਾਡੇ ਨੂੰ ਇੱਕ ਪਲਾਈ ਦੀ ਕਈ ਉਧਰ ਉਹ ਤਾਂ ਉਹ ਕੋਈ ਕੰਮ ਨਹੀਂ ਆਉਣੀ ਤੇਰੀ ਉਹ ਪਲਾਈ ਹੋਰ ਨਹੀਂ ਬਾਕੀ ਜਾਂ ਨਹੀਂ ਇਹਦਾ ਲੱਗ ਦੂਗਾ ਜਾਂਦਾ ਉਹ ਤਾਂ ਆਪਾਂ ਨੇ ਮਾਰ ਲਿਆ ਦੇਖਣਾ ਆਪ ਇਸ ਨਹੀਂ ਹੈਗਾ ਚਿੱਟਾ ਹਾਂ ਉਹ ਕੋਣ ਬੋਲਦਾ ਇਹਦਾ ਬੱਟਾ ਵੱਡ ਜਾਂਦਾ ਮਾ ਮਾ ਕੋਈ ਨਹੀਂ

ਉਹ ਜਿਹੜਾ ਵਿੱਚ ਬਣਾਉਣਾ ਹੁੰਦਾ ਹੈ ਹੈ ਜਿਹੜਾ ਵਿੱਚ ਪੌੜੀ ਪਾਉਣੇ ਦੀ ਪੌੜੀ ਪਾਉਣ ਦੀ ਜਿਹੜੇ ਤੇ ਨਾ ਉਹਨੇ ਜੜੀ ਚਾੜੀ ਪਿੱਛੇ ਨਹੀਂ ਦੀ ਉਹ ਜਿਹੜੀ ਪੌੜੀ ਕਿੱਥੇ ਕਿੱਥੇ ਦੀ ਫੋਟੋ ਗੈਰ ਗੈਰ ਕਾਹਦੇ ਵਿੱਚ ਫੋਟੋ ਉਹ ਜਿਹਨੇ ਬਣਾ ਦੇਣੀ ਇਹਨੇ ਤਾਂ ਫਿਰ ਸਮਝ ਆ ਜਾਂਦਾ ਮੈਨੂੰ ਜਿੱਕਣਾ ਉਹ ਕਹਿੰਦੇ ਨੇ ਵੀ ਪੌੜੀ ਉੱਪਰ ਸਟੈਂਡ ਜਾਂ ਵਿੱਚ ਇਹ ਚੋ ਉਹ ਚੱਲ ਜਾਂਦਾ ਹੈ ਅੱਛਾ ਸਾਈਡ ਪਰ ਪੁਰਾਣ ਦੇ ਕਿਆ ਸਾਬਣੀ ਹੈ ਪੌੜੀ ਕੋਠੇ ਬਧੇਰੀ ਸਟੋਰ ਪਿਆ ਲੋੜੇ ਨਹੀਂ ਹੈ ਉਹ ਤੈਨੂੰ ਦੱਸ ਕਰ ਕਰਕੇ ਰੱਖਣੀ ਰੱਖਣੀ ਹੈ ਲੋੜੇ ਨਹੀਂ ਹੈ ਐਵੇਂ ਪੌੜੀ ਕਿੰਦਾ ਕਾਮ ਹੋਣੀ ਤੇਰੀ ਪੌੜੀ ਚੱਕੀ ਫਰੀ ਜਾਊਗੀ ਇੱਥੇ ਕਾਦੇ ਨਹੀਂ ਕੰਮ ਹੋਣੀ ਉਹ ਦਿਖਾ ਦਊਂਗਾ ਇੱਧਰ ਬਣੂਗਾ ਤੂੰ ਦੂਜੇ ਕਮਰੇ ਚ ਚਾਹ ਬਣਾ ਦੇਣਾ ਤੂੰ ਜਾ ਕੇ ਜਾ ਤੱਕ ਉੱਪਰ ਆਇਆ ਹਨ ਹਨ ਖੁੱਲਿਆ ਨਹੀਂ ਹੈਗਾ ਇੱਥੇ ਟਾਇਲ ਲੱਗਣੀ ਟੈਲਾਂ ਨਾਲ ਭੱਜ ਗਿਆ ਅੱਜ ਕਹਿੰਦਾ ਮੈਂ ਨਹੀਂ ਆਉਣਾ ਹੈਗਾ ਟੈਲਾਂ ਨਾਲ ਨੇ ਨਾ ਯਾਰ ਅਹਿਮਨ ਨੂੰ ਇੰਨਾ ਭੈੜਾ ਲੱਗ ਰਿਹਾ ਨਾ ਕੰਮ ਇਹਦਾ ਹੈ ਦੁੱਧ ਦਰ ਤੇਰ ਨਿਮਾਨ ਚੱਲਿਆ ਯਾਰ ਆ ਸਾਹਮਣੇ ਨਾ ਕਿੰਨਾ ਉੱਚਾ ਚੱਕ ਦਿੱਤੇ ਆ 8 ਇੰਚ ਚੱਕ ਦੋਨੇ ਸੱਥਲੇ ਧਰਤੀ ਨਾਲ ਲੈਂਟਰ ਬ ਡੇਢ ਫੁੱਟ ਲੈਂਟਰ ਬਾਤ ਉੱਪਰ ਮੰਨ ਲੈ ਕਹਾਤਾ ਗੰਨਗਾਨੀ ਨੇ ਮਾਰੀ ਅੱਜ ਇਹਨੇ ਕਿੱਥੇ ਕਿਤਾਰਾ ਪਾਈਂ ਕੱਲ ਤਾਂ ਇਹਨੇ ਕੁਝ ਕਰੇ ਹੀ ਨਹੀਂ ਤਾਰਾ ਅੱਛਾ ਦੂਜੇ ਵਿੱਚ ਨੂੰ ਘਟਦੇ ਤਾਰਾ ਇੱਧਰ ਇੱਧਰ ਆ ਆ ਪੈਪ ਘੁਮਾਤਾ ਇੱਧਰ ਨੂੰ ਉੱਥੇ ਮਾਰਿਆ ਉੱਥੇ ਚੱਕ ਕੇ ਆਏ ਦੀ ਹੈ ਵਿੱਚੇ ਵਿੱਚ ਦਸ ਤੂੰ ਇੱਧਰ ਕਰੋ ਪਾ ਪਾ ਲ ਲੈਣਾ ਫੋਨ ਕਿਹੜੀ ਕਾਹ ਕਹਿੰਦੇ ਹੁੰਦੇ ਆ ਵਿੱਚ ਪਾਉਣੇ ਵਾਲੀ ਛੁੱਟੀ ਕਰਕੇ ਬੈਠ ਗਿਆ ਫਿਰ ਪੈੜ ਲਾ ਲਿਆ ਤੇ ਛੁੱਟੀ ਚੱਲ ਲੰ데요 ਨਾ ਇਹ ਤਾਂ ਕੰਮ ਬਹੁਤ ਥੋੜਾ ਘੜਿਆ ਹੋਣਾ ਟੈਲਾਂ ਵਾਲੇ ਨੇ ਛੋਟਾ ਕੰਮ ਉੱਥੇ ਜਾਂਦੇ ਦੱਸੋ ਉਹਨੇ ਵੀ ਯਾਰ ਜਦੋਂ ਗੋਲੇ ਮਿਲਿਆ ਦੱਸ ਦਿੱਤਾ ਨਾ ਪਰ ਨਾ ਕਰਕੇ ਆਖਰੀ ਉਹ ਨਾ ਥੱਲੇ ਮਿਸਤਰੀਆਂ ਦਾ ਉਹ ਕਾ ਬਹੁਤ ਹੀ ਲਗਰੀ ਚਮਕਦੀਆਂ ਹੁਣ ਦੱਸੋ ਇੱਥੇ ਜਿਹੜੇ ਕਹਿੰਦੇ ਟੈਲਾਂ ਭੜੀਆਂ ਲੱਗਦੀਆਂ ਅਜਾ ਬਸ ਸਾਹਮਣੇ ਤੇ ਫਰੰਟ ਦੇ ਨਾ ਸੂਰਜ ਪੈਂਦਾ ਫਿਰ ਇੰਨੀ ਸ਼ੈਨ ਕਰਦੀਆਂ ਇਹ ਫਿਰ ਜਚਦੀਆਂ ਨਾ ਪੂਰੀਆਂ ਆਹ ਤਾਂ ਦੂਜਾ ਉਦੋਂ ਮਸਤੀ ਹੋ ਰਹੀ ਦੇਖ ਕੋਲ ਇਹ ਤਾਂ ਦੈ ਨੇ ਫੜਾਇਆ ਪਿਆ ਸਾਡਾ ਉਹ ਤਾਂ ਮਾ ਆ ਗਿਆ ਥੱਲੇ ਧੰਮੇ ਨੂੰ ਮਿਲਦਾ ਜਾ ਕੇ ਉਹ ਤਾਂ ਮੈਂ ਕਹਿੰਦਾ ਤੇ ਕਹਿੰਦਾ ਦਸਾਂ ਦੇ ਉਹ ਮੈਂ ਕਿਹੜਾ ਟੋਲ ਜੀ ਹਾਂ ਮੈਂ ਮੰਨਦਾ ਹਾਂ ਹਾਂ ਉਹ ਕੰਮ ਕਰਦਾ ਚਾਹੜ ਤੇ ਚਾਹਲ ਤੱਕ ਨਾਲ ਤੁਸੀਂ ਕੰਮ ਦਾ ਕਰੋ ਤੂੰ ਕਰ ਮੈਂ ਉਹ ਮੇਰੇ ਚੁਣ ਲਿਆ ਮੈਂ ਤੁਹਾਨੂੰ ਕਹਾਂ ਮੈਂ ਚਾਹਲ ਕੋਲ ਮਾਰੋ ਮੇਰੀ ਵੀ ਤੇ ਨਾਲ ਉੱਤਰ ਭਾਜਣਾ ਪੈਂਦਾ ਤੇ ਸੂਈ ਮੈਨੂੰ ਫੇਹੀ ਜਾਣਾ ਨਾ ਨਾ ਹੱਟ ਕੰਮ ਨਹੀਂ ਬੈਠੇ ਦਾ ਰਿਕਰ ਕਰਤਾ ਫੋਨ ਮੜਾ ਜਾ ਹਾਂ ਉਹ ਕਹਿੰਦਾ ਅੱਜ ਮੈਂ ਇੱਥੇ ਆ ਤਾਰਾ ਪਾਉਣਿਆ ਕਹਿੰਦਾ ਮੈਨੂੰ ਉਹਨੂੰ ਪਹਿਲਾ ਇੱਕ ਫਰੰਟ ਤਿਆਰ ਕਰਕੇ ਦੇ ਦੇ ਅੱਜ ਟੈਲਾਂ ਵਾਲੇ ਨੇ ਮੇਣੇ ਨੇ ਵੀ ਹੁਣ ਉਹ ਤਾਂ ਯਾਰ ਛੱਡਣ ਚੱਕਾ ਆਉਣਾ ਅੱਜ ਉਹਨਾਂ ਨੇ ਆ ਟੈਲਾਂ ਇੱਥੇ ਦੂਜੀ ਆਉਣੀ ਆ ਆ ਚੱਕ ਲੈ ਜਣੀ ਅੱਜ ਦਵਾਰੇ ਕਰਕੇ ਦੇਖੋ ਨਾ ਦਵਾਰਾ ਦੇਖੀ ਕੀ ਕਹਿੰਦਾ ਆ ਬਗਲ ਕਰਕੇ ਦੇ ਦੇ ਬਿਆ ਕਰਕੇ ਦੇ ਦੇ ਮੈਨੂੰ ਔਰੇ ਬੰਦੇ ਨਿਕਲਣੇ ਉਹਨਾਂ ਦਾ ਧੀ ਮਾਰ ਕੇ ਪਰਾ ਕਰ ਤੂੰ ਤੜਦਾ ਫਰੀ ਜਾਂਦਾ ਯਾਰ ਹੋਣ ਐਦੋਂ ਪਾੜਦੇ ਉਧਰ ਮਾਦਾਰਾ ਮਾਰਦਾ ਹੋਗਾ ਕਮਰਾ ਕੋਈ ਤਿੰਨ ਦਿਨ ਦਾ ਮਜ਼ੀਆ ਮੇਰਾ ਹੋਣ ਤਾਂ ਕਿ ਨਹੀਂ ਰੇਤਾ ਰੂਤਾ ਚੱਕ ਹੋਵੇ ਸਾਡਾ ਵੀ ਫਿਰ ਬਾਤ ਕੱਢਦੇ ਵਿਚੇ ਜਾਂਦਾ ਕਹਿੰਦੇ ਯਾਰਾ ਉਹ ਤੇਰੇ ਇਹ ਤੇ ਕਰਕੇ ਛੱਡ ਕੇ ਗਿਆ ਕੰਮ ਉਹ ਮਾ ਦਲੂ ਆਇਆ ਕਲੂ ਆ ਬਗਲ ਦੀ ਹੋ ਜਾਣਾ ਵਿੱਚ ਆ ਵੀ ਲਾ ਜਾਣਾ ਇਹਨੂੰ ਕਿੰਨਾ ਟਾਈਮ ਲੱਗਣਾ ਘੰਟੇ ਦਾ ਕਰਨਾ ਚਾਵਣਾ ਰੋਟਣਾ ਨਹੀਂ ਮੈਂ ਤਾਂ ਸਾਬ ਬਣਾਉਣ ਲੱਗੀ ਆ ਹਾਂ ਅਰੇ ਨੀ ਮਾਰ ਦੇਣਾ ਦਾ ਸਾਜੀ ਜੀ ਅਗਰ ਮੀਟ ਹੋ ਗਿਆ ਲੈ ਮਾਰ ਦੇਣਾ ਨਾ ਆਪੇ ਕਾਲੂ ਕਰ ਦਿੰਦਾ। ਬੱਸ ਕਰਾਂ ਮੈਂ ਹਾਂ। ਨਹੀਂ ਕਰਦਾ ਫੋਨ। ਦਈ ਨੰਬਰ ਦਾ ਫੋਨ ਦੇ ਆਪਣੇ ਨਾਲ। ਇਹਦੇ ਉੱਪਰ ਤੇ ਕਰਦਾ ਮੈਂ। ਦਈ ਨੰਬਰ ਕਿੰਨਾ ਉਹਦਾ? ਮੈਂ ਟ੍ਰੂ ਕਾਲਰ ਉੱਪਰ ਦੇਖ ਲਵਾਂ ਨੰਬਰ ਉਹਨਾਂ ਦਾ ਹੀ ਐ। ਨਵੀਆਂ ਸੀ ਫੋਨ ਕਰਨ ਲੱਗੇ ਆਂ ਬਿਜਲੀ ਵਾਲੇ ਨੂੰ। 6280 48527 ਮੇਰਾ ਬੱਲਾ ਤੇ ਪਰਨਾ ਨਹੀਂ ਮੋੜਿਆ ਇਹਨਾਂ ਨੂੰ ਜੱਫੇ ਇਹਦਾ ਇੱਕ ਫੱਟੀ ਨਹੀਂ ਮੋੜੀ ਇਹਨਾਂ ਨੂੰ ਪਰ ਮੈਨੂੰ ਲੱਗਣੇ ਨਹੀਂ ਹੈਗੇ ਇੱਥੇ ਚਾਈ ਦੇ ਆ ਫੇਰ ਲਿਆਉਣੇ ਦਿਲੋਂ ਜਾਣ ਕੇ ਨਹੀਂ ਫੋਨ ਕਰ। ਕਿਉਂ ਤੁਸੀਂ ਕਾਲ ਕਰ ਰਹੇ ਹੋ? ਉਹ ਤੁਹਾਡੀ ਕਾਲ ਦਾ ਜਵਾਬ ਦੇਣ ਵਿੱਚ ਅਸਮਰਥ ਹੈ। ਕਿਰਪਾ ਕਰਕੇ ਥੋੜੀ ਦੇਰ ਦਾ ਇੰਤਜ਼ਾਰ ਕਰੋ। ਅਲੇਗਲਾ ਫੋਨ ਆਪਣਾ। ਮੈਂ ਅਜੇ ਤੱਕ ਕੰਨੀ ਫੋਨ ਨਹੀਂ। ਮੈਂ ਕੀ ਕਰੇਂਗਾ। ਸਾਰਾ ਪੈਸੇ ਜੀ ਵਿਗਾੜੀ ਪਈ ਹੈ ਸਾਡੇ ਨਿਕਸਰਾਂ ਬਿਜਲੀ ਵਾਲੇ ਨੇ। ਬਿਜਲੀ ਵਾਲੇ ਕਰਕੇ ਥੋੜਾ ਕੰਮ ਖਰਾਬ ਹੋ ਗਿਆ ਸਾਡਾ। ਤੋਂ ਮੇਰਾ ਸਾਰਾ ਕੰਮ ਨਿਬੜ ਤਾ ਮੈਨੇ ਬਹੁਤ ਨਿਕਲ ਜਾ ਮੈਂ ਤਾ ਤੇ ਮੇਰਾ ਬਾਹਰ ਗੇੜ ਗੇੜ ਦਾ ਰਹਿ ਜਾਣਾ ਗੇੜ ਦਾ ਚੱਲ ਇੱਥੇ ਤੇ ਪਾ ਕੇ ਯਾਰ ਉੱਚਾ ਹੀ ਬਹੁਤ ਚੱਕਣ ਲੱਗਿਆ ਹੋਇਆ ਮਿਸਤਰੀ ਸਾਹਿਬ ਯਾਰ ਤੋਂ ਇਹਨਾਂ ਦਾ ਜਿਆਦਾ ਭਰਤ ਪਾਤਾ ਉੱਪਰ ਯਾਰ ਪਹਿਲਾਂ ਸਟਾਰਟਿੰਗ ਦਾ ਥੱਲੇ ਲੈ ਕੇ ਆਉਂਦਾ ਨਾ ਉਹ ਬਹੁਤ ਗੇੜ ਬਹੁਤ ਨੀਵੇਂ ਲੱਗ ਰਿਹਾ ਹੁਣ ਕਿਵੇਂ ਆ ਤੁਹਾਨੂੰ ਦਿਖਾਵਾਂ ਉੱਪਰ ਆ ਜਿਹੜੇ ਗੇਟ ਆ ਹੁਣ ਜਾਣ ਕੇ ਨੌਂ ਚੱਕਿਆ ਦੇਖ ਲਿਆ ਯਾਰ ਮਾ ਉਹ ਤੇ ਕਿ ਇੱਥੇ ਹਾਲੇ ਵੀ ਹੋਰ ਹੁੰਦਾ ਚੱਕਦਾ ਤਾਂ ਹਾਲੇ ਉਹ 1 ਇੰਚ ਮੈਂ ਨਹੀਂ ਮੈਂ ਕਰਵਾਇਆ ਮੈਂ ਇੱਕ ਬਸੌਦਾ ਬਾਰਲਾ ਪਿਆ ਨਾ ਮੈਂ ਇੱਕ ਫੱਟਾ ਉਹ ਸੱਫੇ ਬੁੱਤ ਦਾ ਪੱਟੀ ਰਹਿ ਗਈ ਆਹ ਕਹਿੰਦਾ ਇੱਧਰ ਤੋਂ ਸਾਹਮਣੇ ਗੇਟ ਨਹੀਂ ਮੈਂ ਹੋ ਗਿਆ ਕੋਈ ਆਹ ਸਾਹਮਣੇ ਵਾਲਾ ਗੇਟ ਸਾਢੇ 6 ਦੇ ਹੀ ਰਹਿ ਗਿਆ ਇਹ ਆਹ ਸਾਢੇ 6 ਉਹ ਕਿੰਨਾ ਕਿੰਨਾ ਪੜਾਣਾ ਇੱਕ ਨਾ ਦਾ ਮੈਂ ਚੱਕ ਦੂੰਗਾ ਉੱਪਰ ਕਿਹੜਾ ਉੱਪਰ ਲਾ ਚੱਕ ਦੂੰਗਾ ਰਦਾ ਰੋਤਾ ਦਾ ਚੰਨ ਚੱਕ ਹੋ ਜੂਗਾ ਉਹ ਹੜਦਾ ਨਹੀਂ ਆਗਾ ਮੈਂ ਚਾਹਂਦਾ ਉੱਪਰ ਸੱਤਾਂ ਨਜ਼ਰ ਆਏ ਮੈਨੂੰ ਬੋਲਣ ਦੇ ਪੈਣਾ ਉੱਨਾ ਚੱਕੀ ਜਾਂਦਾ ਫੇ ਪਹਿਲੀ ਆਪਾਂ ਨੇ ਗਲਤੀ ਕੀਤੀ ਪਹਿਲੀ ਹੰ ਧਰਤੀ ਨਾਲ ਮਲਾ ਕੇ ਦੇਣਾ ਦਾਪਨ ਇਹਨੂੰ ਆਪ ਤੇ ਦਾਵਾ ਇਹ ਇੰਨਾ ਜਿਹਾ ਨਾਲ ਪੈਂਦਾ ਲੋਹੇ ਜਿਆਦਾ ਕਰ ਜਿਆਦਾ ਚੱਕਦਾ ਇੱਥੇ ਮੰਨ ਲਓ ਜਿਆਦਾ ਫਾਰ ਉਸ ਮਾਰ ਮੈਂ ਢਾਲ ਨੂੰ ਕਿਹਾ ਦੀ ਢਾਲ ਚੱਕ ਰੱਖ ਹਾਂ ਤੂੰ ਚੋਟ ਢਾਲ ਤਾਂ ਠੀਕ ਹੈ ਪਹਿਲਾਂ ਇੱਧਰ ਤੇ ਨੀਵਾ ਰੱਖ ਲੈਂਦਾ ਕਿਤੇ ਯਾਰਾ 4 ਇੰਚ ਇੱਥੇ ਤੇ ਦਰੋਂ ਇੱਥੇ ਤੇ ਇੱਥੇ ਤੇ ਸ਼ੁਰੂ ਕਰਿਆ ਸਟਾਰਟਿੰਗ ਤੇ ਹਾਂ ਆਜਾ ਸਟਾਰਟਿੰਗ ਤੇ ਸ਼ੁਰੂ ਕਰਿਆ ਇੱਥੇ ਇੱਥੀ ਤੇ ਨਹੀਂ ਮੈਂ ਰੱਖਦਾ ਉਹ ਜਿੱਥੇ ਤੇ ਰੱਖਿਆ ਤਾਂ ਉਹ ਨਿੱਟ ਆਉਂ ਆ ਉਹ ਤੇ ਕੀ ਜਾਂਦਾ ਅੱਧਰ ਉਹ ਨਾ ਕੱਟਦਾ ਉਹ ਨਾ ਕੱਟਦਾ ਨਹੀਂ ਇੱਥੇ ਤੇ ਕਹਿੰਦਾ ਤੁਹਾਨੂੰ ਵੀ ਇੱਥੀ ਤੇ ਨਹੀਂ ਮੈਂ ਲੈ ਜਾ ਜਮੀ ਧਰਤੀ ਨਾਲ ਲਾ ਲੇ ਇੱਥੇ ਤੇ ਹੌਲੀ ਹੌਲੀ ਚੱਤਰੂ ਆਹ ਪਿਆਰੋ ਦੇ ਕਰਨਾ ਹੋਇਆ ਮੈਂ ਚੱਕ ਦੂੰਗਾ ਉੱਤੇ ਚੱਲ ਦੇਖ ਲਾਂਗਾ ਬਾਈ ਆਹ ਮੈਂ 3 ਇੰਚ ਦੀ ਉਹ ਤਾਂ ਹੀ ਇੱਕ ਦਾ ਲਾ ਕੇ ਮਾਇਆ ਖੈ ਜਾਨਾ ਅਸਾਂ ਅੱਜ ਵੀ ਸਾਨੂੰ ਚੱਕਣਾ ਹੋਇਆ ਮੈਂ ਕਰਕੇ ਜਾਨਾ ਐਨਾ ਜੱਕ ਹੋ ਜੂਗਾ ਇੱਥੇ ਥੋੜਾ ਹੋ ਜਾ ਕੋਈ ਮਸਾਲਾ ਲੱਗਿਆ ਹੋਇਆ ਹੈ ਅੱਛਾ ਇਹ ਫਿਰ ਕਟਰ ਮਾਰੇ ਕੱਟ ਹੋ ਜੂਗਾ ਇੱਥੇ ਤੇ ਹਾਂ ਹਾਂ ਇਹ ਜਿਹੜਾ ਪਰਦਾ ਹੈ ਬੇਤਨ ਆਇਆ ਉਹ ਫਿਰ ਦੇ ਭੰਡ ਬਜਲ ਉਹਦਾ ਮੈਂ ਰਿਗਾਰਡ ਕਰ ਲਾਣਾ ਕੀ ਯੂਪੀ ਰੱਖ ਕੇ ਉਹਦੇ ਨਾਲ ਕਰੂੰਗਾ ਉਹਦਾ ਹੋ ਜੂਗਾ ਚਲ ਦੇਖਦੇ ਬਾਅਦ ਚਲਾਉਂ ਉਸਕੀਮੇ ਦੀ ਮਾਰਾਉ ਆ ਗਿਆ ਆਰਾ ਆਪਾਂ ਕਰਦੇ ਡੌੜ ਗੱਲਾ ਜੇ ਨਾਲ ਜਉ ਆਪਾਂ ਕੋਈ ਨਹੀਂ ਉਹ ਸਟਾਰਟਿੰਗ 'ਚ ਗਲਤ ਕਰਿਆ ਥੱਲੇ ਵੀ ਜਾਣ ਕੇ ਚੱਕ ਲਿਓ ਕਾਫੀ ਚੱਕ ਲੇ ਥੱਲੇ ਵੀ ਉਹਨੇ ਠੀਕ ਹੈ ਜੇ ਇੱਥੇ ਦੇ ਸਟਾਰਟਿੰਗ ਤੇ ਥੋੜਾ ਨੀਵਾ ਰੱਖ ਕੇ ਚੱਲਦਾ ਨਾ 4 ਇੰਚ 4 ਇੰਚ ਬਹੁਤ ਫਰਕ ਪੈ ਜਾਣਾ ਤੇ ਇੰਨੇ 'ਚ ਤੇ 4 ਇੰਚ ਹੋਰ ਉਪਰ ਇੱਥੇ ਇੰਨਾ 4 ਇੰਚਾਂ ਨੇ ਚਲੀ ਜਾਣ ਦੇ 4 ਇੰਚ ਆ ਇਹ ਆ 4 ਇੰਚ ਦਰਵਾਜ਼ਾ ਆ ਤਿੰਨ ਇੱਥੇ ਨਾ ਇਹਨਾਂ ਦੇ ਪੈ ਜਾਣਾ ਤਾਂ 4 ਇੰਚ ਦਾ ਬਹੁਤ 4 ਇੰਚ ਦੇ ਹੋਰ ਥੱਲੇ ਹੁੰਦਾ 4 ਇੰਚ ਰੋਇਰ ਆਪਾਂ ਗੱਲਾਂ ਕੀ ਇਹ ਹੈਗੀ ਆਪਾਂ ਉਹ ਦੇਖਦੇ ਆਂ ਕਰਦੇ ਨੇ ਗਾਰ ਇਹਦਾ ਮਾ ਟਾਂਗੀ ਦਾ ਕੱਟਿਆ ਨਹੀਂ ਕਰਦਾ ਮੈਨੂੰ ਪਤਾ ਜੇ ਮੈਂ ਕੱਟਿਆ ਕਰਦਾ ਨਾ ਭਾਈ ਹੋਰ ਪਰਵਾਹ ਨਾ ਮਾਰ ਇਹ ਆ ਲੈ ਆ ਵੀ ਨਹੀਂ ਫੋਨ ਨੇ ਵਾਲੇ ਕਹਿੰਦਾ ਅਸੀਂ ਫੋਲ ਕੇ ਜਾਵਾਂਗੇ ਦਸ ਇਹਨਾਂ ਨੂੰ ਫੋਨ ਕਰਕੇ ਕਹਿੰਦਾ ਵੀ ਹਲੇ ਤੁਸੀਂ ਆਇਓ ਨਾ ਇਹਨੂੰ ਆਪੇ ਫੋਨ ਕਰਦਾ ਵੀ ਤੁਹਾਡੇ ਪਹਚਾਲ ਨਹੀਂ ਇਹ ਵੀ ਨਾ ਆਇਓ ਹੁਣ ਚਾਲ ਕੰਮ ਲੈ ਇਹਨੂੰ ਯਾਰੀ ਨੂੰ ਵੀ ਕਰਾਂ ਫੋਨ ਯਾਰ ਆ ਵੀ ਬੈਠਿਆ ਕਰਾਂ ਲਾ ਦੇ ਲੱਗਦੇ 2-3 ਦਿਨ ਮੈਂ ਵੀ ਲਾ ਕੇ ਫਿਰ ਜਾਵਾਂ ਮੈਂ ਕੋਈ ਨਹੀਂ ਮੈਂ ਕਰਦਾ ਫੋਨ ਅਜਾ ਨੂੰ ਉਹਨਾਂ ਨੂੰ ਵੀ ਚਾਚਾ ਮੇਰਾ ਗੱਲ ਪਿਆ ਹੋਇਆ ਕਰਦਾ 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 ਉਹਨਾਂ ਨੂੰ ਫੋਨ ਫਿਰ ਅੱਜ ਤੱਕ 2-3 ਦਿਨ ਤਾਂ ਟਾਟੂ ਜੇ ਨਹੀਂ ਲੱਗਣੇ ਨਾ ਮਾ ਜੰਮਾ ਖਿਚਦਾ ਮਰਾਚ ਅੱਛਾ ਫਿਰ ਆ ਵੀ ਗੋਲਜੀ ਬਣਾਈ ਨਹੀਂ ਥੱਲੇ ਪੌੜੀ ਵੀ ਆ ਮਾ ਵੀ ਪੜਾਏ ਨਹੀਂ ਕਿ ਨਾਲ ਲਾ ਗੀ ਹਾਂ ਫਲਾ ਲਾਲ ਦੇ ਫੂੜ ਫੜ ਕੇ ਫਿਰੇ ਦੇ ਇੱਕ ਲੈਵਲ ਲੱਗਣੀਆਂ ਚਾਲ ਇਹ ਹਾਂ ਹਾਂ ਲਾਲ ਦੇ ਨਾ ਤਾਂ ਨਹੀਂ ਬਣਾਉਂਦਾ ਤੇ ਇੱਥੇ ਵੀ ਨਾ ਚੱਕ ਦੇ ਮੈਂ 4 4 ਇੰਚ ਮਾਲ ਉੱਪਰ ਪਾਉਣਾ ਨਹੀਂ ਨਹੀਂ ਉਹਦੇ ਦਾ ਉਹਨੂੰ ਕਹਿੰਦਾ ਹਿਸਾਬ ਦਾ ਪਾਉਣਾ ਬਾਈ ਹਾਂ ਨਹੀਂ ਜਸਤ ਪਾਉਣਾ ਹੈ ਇੱਕ ਮੈਂ ਕਿਹਨੇ ਪਹਿਲਾਂ ਥੱਲੇ ਤੁੰਚਾ ਚੱਕਵਾ ਲਿਆ ਉਧਰ ਮੁਰੇ ਦੇ ਹੋਰ ਚੱਕਵਾਇਆ ਨਾ ਆਇਦੋ ਨਹੀਂ ਆਟਾ ਵਾਲਾ ਭੋਲ ਨਾ ਤੇਰੀ ਉਹ ਇੱਥੇ ਤੇ ਸੜਕ ਤੇ ਬਹੁਤ ਉੱਚੀ ਹੋ ਜਾਂਦੀ ਯਾਰ ਹਾਂ ਜੀ ਮਾਣਣਾ ਜਿਹੜਾ ਰੋਟਾ ਬੰਨਣਾ ਨਾ ਜਾ ਜੱਟੀ ਸਾਨੂੰ ਜੇ ਕਰਕੇ ਲੱਗਦਾ ਆਪਣਾ ਇੱਥੇ ਰੱਖ ਲਓਗੇ ਇਸ ਤੇ ਆਪਣਾ ਉਹ ਆ ਜਾਣਾ ਆਲਾ ਕਿੰਨਾ ਮਰਜੀ ਚੱਕ ਲਾ ਕੇ ਇਹਨੂੰ ਹੋ ਗਿਆ ਇਕਲਾ ਆਪਾਂ ਸਿਰਫ 9 ਇੰਚ ਜਗ੍ਹਾ ਬਾਹਰ ਯੂਜ਼ ਕਰ ਲੈ ਸਕਦੇ ਆ ਆਪਣਾ ਇੱਥੇ ਰੱਖੇਗਾ ਨਾ ਆਹੇ ਰੱਖਦਾ ਬਾਹਰ ਹਾਂ 9 ਇੰਚ ਬਸ 9 ਇੰਚ ਬਾਹਰ ਉਹ ਵੀ ਆਪਾਂ ਨੇ ਨਾਲੀ ਵਾਲੀ ਉਹਦੇ ਪਰੇ ਰੱਖਣਾ। ਉਹਦਾ ਨਹੀਂ ਉਹਦੇ ਪਰੇ ਆਪਾਂ ਨੇ ਫਰਮਾ ਰੱਖਣਾ ਬਾਹਰ ਗੇਟ ਨੂੰ ਕਹਿੰਦਾ ਬੰਦਾ ਤੇਰਾ ਫਿਰ ਗੇਟ ਨੂੰ ਉਹ ਕਿਲੋਆਂ ਦੇ ਹਿਸਾਬ ਨਾਲ ਕਹਿੰਦਾ ਵਾ ਕਿਲੋਆਂ ਦਾ ਉਹਨੂੰ ਬਾਕੀ ਹੋਰ ਤੂੰ ਦੇ ਦੇ ਇਹ ਕਿਲੋ ਲੈਦਾ 100 ਰੁਪਏ ਕਿਲੋ ਨੂੰ ਹਾਂ 100 ਰੁਪਏ ਕਿਲੋ ਨੂੰ ਕਹਿੰਦੇ ਆ ਤੋ ਵੇ ਲੋ ਪਵਾੜੀ ਨੂੰ 5 ਰੁਪਏ ਮੈਂ ਜਾ ਦੇ ਦਿੰਦਾ ਆ ਦਾ ਸੋ ਮੈਂ ਪਤਾੰਗੇ ਤੇ ਆ ਗਿਆ ਹਲੋ ਕਿੱਧਰ ਵੇ ਫੋਨ ਨਹੀਂ ਚੱਕਦੇ ਮਜ਼ਲੀ ਰੱਦ ਆ ਗਿਆ ਫੋਨ ਆਂਗਾਜ ਇੱਛਾ ਮਾ ਅੰਗਾਜ ਐਥੇ ਮਾਲਾ ਬਾਈ ਦੇ ਫੇ ਉਪਾਇ ਕਰੀ ਤੁਹਾਨੂੰ ਮੈਂ ਆ ਜਾਣਾ ਉਹਰੇ ਬਿਨਵਾਣਾ ਦੋ ਆ ਇੱਕ ਫੋਡੀ ਸਾਈਡ ਵਾਲੀ ਕੰਦ ਤਿਆਰ ਕਰਕੇ ਦੇ ਦੇ ਇੱਕ ਫਰੰਟ ਵਾਲੀ ਕਰਕੇ ਦੇ ਦੇ ਆ ਹੋ ਜਾਣਾ ਕਿੰਨਾ ਸਿੱਧਾ ਕੰਮ ਆ ਯਾਰ ਫੋਡੀ ਵਾਲੀ ਸੱਲ ਹੁਣ ਮੈਂ ਵੀ ਪਾਈ ਅੱਜ बैकसाइड तो ला के लागे फटा है वैरी गुड हाँ कहद ਉੱਥੇ ਗਿਆ ਦੇਖਣਾ ਦਾ ਹੈ ਹੈ ਗਿਆ ਕੋਈ ਅਗਰ ਮਾਤਾ ਦੇ ਕਹਿੰਦੇ ਹਾਂ ਬਲਵਾਲਾ ਪਾਈ ਕੋਲਾ ਲਾ ਕਾਲਾ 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 ਉਹ ਭਾਈ ਆਉਂਗਾ ਕਿ ਨਹੀਂ ਅੱਜ ਹਾਂ ਉਹ ਓਨ ਦਾ ਤਾਂ ਕੰਮ ਖਿੱਚਿਆ ਹੋਇਆ ਹੁੰਦਾ ਜੀਲੀ ਵਾਲੇ ਕਿੱਥੇ ਤਾਂ ਹੀ ਫੋਨ ਫੋਨ ਕਰਾਇਆ ਹੋਣਾ ਉਹਨਾਂ ਨੂੰ ਹਾਂ ਜੇ ਕਰਕੇ ਲੇਟ ਹੋਣਾ 27 28 ਤੋਂ ਜਾਣਾ ਦਾ ਉਹਨਾਂ ਨੇ ਇਹ ਤੋਂ ਪਹਿਲਾਂ ਉਹ ਦਿਨ ਉੱਡਣ ਦਾ ਕਲਾਕ ਚਲੀ ਜਾਂਦਾ ਲਾ ਕੇ ਉਹਨਾਂ ਖਿੱਚ ਦੇਣਾ ਰਾਜਸਥਾਨ ਨੂੰ ਹਾਂ ਆਹ ਫੋਨ ਕਰਕੇ ਪੁੱਛਿਆ ਤੇਰੇ ਨਾਲ ਇਹ ਗੱਲਬਾਤ ਹੁੰਦੀ ਮੇਰੇ ਨਾਲ ਹੁੰਦੀ ਗੱਲਬਾਤ ਉਹਨਾਂ ਦੀ ਤਾਂ ਹੀ ਰੋਕੋ ਤੂੰ ਫੋਨ ਕਰਕੇ ਵੀ ਨਾ ਆਇਓ ਹਾਂ ਗੱਤੂ ਹਰੇ ਬਾਹਰ ਪਾ ਦੇ ਅੱਜ ਦੇ ਵਾਲੀ ਪਾ ਦੇ ਦੂਜੀ ਤਾਰ ਜਿਹੜੀ ਆ ਪੈਂਦੀ ਆ ਆਹ ਤਾਂ ਜਿਹੜੀ ਤੇਰੀ ਆ ਅਰਥ ਵਾਲੀ ਪਾਉਣੀ ਆ ਬਾਹਰ ਪਾ ਦੇ ਤੇ ਕੰਧ ਵਾਲੀ ਪਾ ਦੇ ਹਾਂ ਚੱਲਾ ਫੜਾ ਕਹਦਾ ਹੁੰਦਾ ਮੈਂ ਹੈਂ ਉਹਦੇ ਮੈਂ ਤਿੰਨੇ ਭਾਈ ਬੋਲੇ ਆ ਦੇ ਇਹ ਲੱਗਾ ਇੱਕ ਤਾਂ ਰੇੜੀ ਚੱਲਾ ਕੰਮ ਖਿੱਚਿਆ ਵਾ ਫਿਰ ਵੀ ਹਾਂ ਤਿੰਨ ਰੇੜੀਆਂ ਲੈ ਗਏ ਐਹ ਦੀਆਂ ਹਾਂ ਉਹ ਸਾਰਿਆਂ ਮੇਰੇ ਚੱਲਦਾ ਕੰਮ ਦੇਖ ਲੈ ਚੰਨਾ ਵੀ ਤਿਆਰ ਹੋਮਾ ਜਾ ਕੇ ਯਾਰ ਜਿਹੜੇ ਕੋਈ ਪੈਸਾ ਪੁੱਛ ਨਹੀਂ ਮਿਲਣਾ ਹਲੇ ਨਾ ਨਾ ਕੋਈ ਪੈਸਾ ਪੁੱਛ ਨਹੀਂ ਮਿਲਣਾ ਹਲੇ ਕੋਈ ਕੋਈ ਨਹੀਂ ਤੇ ਅੱਜ ਦਾ ਆਪਾਂ ਲਾਈਵ ਸੈਸ਼ਨ ਮੰਨ ਕਰਦੇ ਦੇਖੇ ਲਿਆ ਤੁਸੀਂ ਕਿਆ ਘਾਹ ਪਿਆ ਹੋਣਾ ਸਾਰਾ ਹਮ ਦਾ ਸਵੇਟਾ ਵਿੱਚ ਚਾਲ ਬਣਾਉਣ ਵੀ ਥੋੜੀ ਔਖੀ ਹੋਈ ਹੈ ਤੇ ਹੁਣ ਅ ਫਰਰ ਫਲਾਇਡ ਚ ਪਤਰੀ ਕਿਆ ਕਰਾਉਣਾ ਨੇ ਉਹ ਜਾਣਾ ਪੈਣਾ ਲੈ ਕੇ ਉਹ ਫਿਰ ਇੱਥੇ ਕਰਾਉਣ ਨੂੰ ਫਿਰਦੇ ਵੀ ਸਿੱਧਾ ਕਰਾਉਣਾ ਦੱਸੋ ਕਿਆ ਕਹਿਦਿਏ ਬੰਦੇ ਇਹਨਾਂ ਨੂੰ ਤੇ ਧੰਨਵਾਦ ਜੀ লাইਵ ਦੇਖਣ ਵਾਸਤੇ ਪਿਆਰ ਸਤਕਾਰ ਦਿੰਦੇ ਰਹੇ ਕਰੋ ਤੇ ਕਮੈਂਟ ਕਰਦੇ ਰਹੇ ਕਰੋ ਉਹਨਾਂ ਦਾ ਪਤਾ ਲੱਗ ਜਾਂਦਾ ਹਨ ਹਲ ਪੂਰਾ ਕਮਰਾ ਤਿਆਰ ਹੋਊ ਉਹ ਫਿਰ ਤੁਸੀਂ ਕਿਹੋ ਬੀ ਹਲ ਤਾਂ ਜੇ ਘਰ ਬਣਾਉਣ ਦਾ ਪਹਿਲੇ ਵੀ ਕਹਿੰਦੇ ਦੇਦੇ ਹੀ ਕਿ ਆ ਕਿੱਧਰੋਂ ਇਟਾਂ ਜੇ ਲਾਈ ਜਾਂਦੇ ਜਦੋਂ ਹੁਣ ਪੂਰੀ ਲਿਖਾਈ ਹੋਈ ਕਹਿਣਾ ਹੈ ਹਾਂ ਇਹ ਪੂਰਾ ਕਮਰਾ ਤਿਆਰ ਹੋਊ ਕੋਈ ਮੈਜਿਕ ਹੋਊ ਫਿਰ ਦੇਖਾਂ ਧੰਨਵਾਦ ਜੀ লাইਵ ਦੇਖਣ ਵਾਸਤੇ